ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸੰਭਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸੰਭਾਏ। ਸਾਈ ਕਾਰ ਕਮਾਵਣੀ ਧੁਰ ਛੋਡੀ ਤਿਨੈ ਪਾਏ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ। ਸੋ ਕਰੇ ਜੇ ਤਿਸੈ ਰਜਾਏ। ਵਾਹਿਗੁਰੂ। ਮਾਰੂ ਮਹਲਾ ਪਹਿਲਾ। ਸ਼ਲੋਕ। ਪਤਤ ਪੁਨੀਤ ਅਸੰਖ ਹੋਇ, ਹਰ ਚਰਨੀ ਮਨ ਲਾਗ। ਅਠ ਸਠ ਤੀਰਥ ਨਾਮ ਪ੍ਰਭ, ਨਾਨਕ ਜਿਸ ਮਸਤਕ ਭਾਗ। ਧੰਨ ਧੰਨ ਸਤਿਗੁਰੂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇਹ ਅੰਮ੍ਰਿਤਮਈ ਸ਼ਲੋਕ ਅਤੇ ਸ਼ਬਦ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਨੱਬੇ ਅੰਗ ਉੱਤੇ ਸੁਸ਼ੋਭਿਤ ਹੈ, ਆਓ ਇਸ ਦੀ ਵਿਚਾਰ ਕਰੀਏ। ਮਾਰੂ ਮਹਲਾ ਪਹਿਲਾ। ਸ਼ਲੋਕ। ਪਤਤ ਪੁਨੀਤ ਅਸੰਖ ਹੋਇ, ਹਰ ਚਰਨੀ ਮਨ ਲਾਗ।
ਜਿਹੜੇ ਉਸ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਲੱਗ ਜਾਂਦੇ ਹਨ, ਇਹੋ ਜਿਹੇ ਅਸੰਖਾਂ ਹੀ ਲੋਕ ਪਤਿਤਾਂ ਤੋਂ ਪੁਨੀਤ ਹੋ ਜਾਂਦੇ ਹਨ। ਪਤਿਤ ਉਹ ਜੋ ਵਿਕਾਰਾਂ ਦੇ ਵਿੱਚ ਡੁੱਬੇ ਹੋਏ ਹਨ, ਉਹ ਫਿਰ ਪਤਿਤਾਂ ਤੋਂ ਪੁਨੀਤ ਹੋ ਜਾਂਦੇ ਹਨ, ਪਵਿੱਤਰ ਹੋ ਜਾਂਦੇ ਹਨ। ਉਹ ਪਵਿੱਤਰ ਉਸ ਵੇਲੇ ਹੁੰਦੇ ਹਨ ਜਦੋਂ ਉਹ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਦੇ ਹਨ, ਕਿਉਂਕਿ ਉਸ ਵਾਹਿਗੁਰੂ ਦਾ ਤਾਂ ਇਹੀ ਬਿਰਦ ਹੈ ਕਿ ਉਹ ਪਤਿਤਾਂ ਨੂੰ ਪਾਵਨ ਕਰਨ ਵਾਲਾ ਹੈ। ਸਤਿਗੁਰੂ ਜੀ ਦਾ ਉਪਦੇਸ਼ ਹੈ, ਪਤਿਤ ਪਾਵਨ ਹਰ ਬਿਰਦ ਸਦਾਏ। ਬਿਰਦ ਉਸ ਦਾ ਮੁੱਢ ਕਦੀਮਾਂ ਦਾ ਸੁਭਾਅ, ਸ਼ੁਰੂ ਤੋਂ ਹੀ ਸੁਭਾਅ ਉਸ ਵਾਹਿਗੁਰੂ ਦਾ ਕਿ ਉਹ ਪਤਿਤਾਂ ਨੂੰ ਪਾਵਨ ਕਰਨ ਵਾਲਾ ਹੈ। ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੈ ਘਾਲੇ। ਇੱਕ ਤਿਲ ਜਿਤਨੀ ਵੀ ਘਾਲ ਕੀਤੀ ਹੋਈ ਉਹ ਵਿਅਰਥ ਨਹੀਂ ਜਾਣ ਦਿੰਦਾ। ਇਹੋ ਜਿਹਾ ਉਹ ਵਾਹਿਗੁਰੂ ਹੈ ਜੋ ਕਿ ਅਸੰਖਾਂ ਹੀ ਲੋਕਾਂ ਨੂੰ ਪਤਿਤਾਂ ਤੋਂ ਪੁਨੀਤ ਬਣਾ ਦਿੰਦਾ ਹੈ, ਜਿਹੜੇ ਕਿ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਦੇ ਹਨ। ਉਸ ਵਾਹਿਗੁਰੂ ਦੇ ਚਰਨਾਂ ਨਾਲ ਜੁੜਨਾ, ਉਸ ਵਾਹਿਗੁਰੂ ਦੇ ਗੁਣ ਗਾਉਣੇ, ਉਸ ਦੇ ਉਪਕਾਰਾਂ ਨੂੰ ਚੇਤੇ ਕਰਨਾ, ਇਹ ਹਨ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਨਾ। ਅੱਠ ਸੱਠ ਤੀਰਥ ਨਾਮ ਪ੍ਰਭ, ਨਾਨਕ ਜਿਸ ਮਸਤਕ ਭਾਗ। ਅੱਠ ਸੱਠ, ਇਹ ਦੋਨਾਂ ਅੱਖਰਾਂ ਨੂੰ ਮਿਲਾਈਏ ਅੱਠ ਅਤੇ ਸੱਠ ਨੂੰ ਤੇ ਬਣ ਜਾਂਦੇ ਹਨ ਅਠਾਹਠ। ਅਠਾਹਠ ਤੀਰਥ ਜੋ ਹਨ, ਹਿੰਦੂ ਮਿਥਿਹਾਸ ਦੇ ਅਨੁਸਾਰ ਅਠਾਹਠ ਤੀਰਥ ਲਿਖੇ ਹੋਏ ਹਨ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਅੱਠ ਸੱਠ ਤੀਰਥ ਨਾਮ ਪ੍ਰਭ, ਉਸ ਪਰਮਾਤਮਾ ਦਾ ਨਾਮ ਹੀ ਅਠਾਹਠ ਤੀਰਥਾਂ ਦਾ ਇਸ਼ਨਾਨ ਹੈ। ਜੇ ਅਸੀਂ ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਦੇ ਹਾਂ ਤਾਂ ਸਮਝ ਲਓ ਕਿ ਸਾਡੇ ਅਠਾਹਠ ਤੀਰਥਾਂ ਦਾ ਇਸ਼ਨਾਨ ਹੋ ਗਿਆ। ਕਿਉਂਕਿ ਆਪਾਂ ਜਪਜੀ ਸਾਹਿਬ ਦੇ ਵਿੱਚ ਹਰ ਰੋਜ਼ ਪਾਠ ਕਰਦੇ ਹਾਂ, ਸੁਣਿਐ ਅੱਠ ਸੱਠ ਕਾ ਇਸ਼ਨਾਨ।
ਉਸ ਪਰਮਾਤਮਾ ਦਾ ਨਾਮ ਸੁਣਨ ਦੇ ਨਾਲ ਅਠਾਹਠ ਹੀ ਤੀਰਥਾਂ ਦਾ ਇਸ਼ਨਾਨ ਹੋ ਜਾਂਦਾ ਹੈ। ਇਹ ਨਾਮ ਹੀ ਹੈ, ਸਿਰਫ ਨਾਮ ਦੇ ਜੁੜਨ ਦੇ ਨਾਲ, ਕਿਉਂਕਿ ਸਤਿਗੁਰੂ ਜੀ ਨੇ ਸਾਨੂੰ ਨਾਮ ਦੇ ਨਾਲ ਹੀ ਜੋੜਿਆ ਹੈ, ਤੀਰਥਾਂ ਦੇ ਨਾਲ ਨਹੀਂ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਤੀਰਥ ਨਾਵਣ ਜਾਉ ਤੀਰਥ ਨਾਮ ਹੈ। ਮੈਂ ਤੀਰਥ ਨਾਵਣ ਜਾਂਦਾ ਹਾਂ, ਪਰ ਮੇਰੇ ਲਈ ਤੀਰਥ ਕੀ ਹੈ? ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ। ਸ਼ਬਦ ਦੀ ਵਿਚਾਰ ਕਰਨਾ ਹੀ ਮੇਰੇ ਲਈ ਤੀਰਥ ਹੈ। ਸ਼ਬਦ ਦੀ ਵਿਚਾਰ ਨੂੰ ਆਪਣੇ ਹਿਰਦੇ ਵਿੱਚ ਵਸਾਣਾ ਇਹੀ ਮੇਰੇ ਲਈ ਤੀਰਥ ਹੈ। ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਇਹ ਸ਼ਬਦ ਦੀ ਵਿਚਾਰ ਜੋ ਹੈ, ਇਹ ਹਿਰਦੇ ਦੇ ਵਿੱਚ ਉਸ ਪਰਮਾਤਮਾ ਦੇ ਨਾਲ ਪੱਕੀ ਸਾਂਝ ਪਾ ਦਿੰਦੀ ਹੈ। ਇਸ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਸਾਡੇ ਲਈ ਤੀਰਥ ਜੋ ਹੈ ਉਹ ਨਾਮ ਹੀ ਹੈ। ਅੱਠ ਸੱਠ ਤੀਰਥ ਨਾਮ ਪ੍ਰਭ, ਨਾਨਕ ਜਿਸ ਮਸਤਕ ਭਾਗ। ਪਰ ਇਹ ਨਾਮ ਦੀ ਪ੍ਰਾਪਤੀ ਉਸ ਨੂੰ ਹੁੰਦੀ ਹੈ, ਇਹ ਨਾਮ ਦੀ ਬਖਸ਼ਿਸ਼ ਉਸ ਤੇ ਹੁੰਦੀ ਹੈ ਜਿਸ ਦੇ ਚੰਗੇ ਭਾਗ ਹੋਣ। ਸ਼ਬਦ ਸਖੀ ਸਹੇਲੀ ਗਰਬ ਗਹੇਲੀ, ਸੁਣ ਸ਼ਾਹ ਕੀ ਇੱਕ ਬਾਤ ਸੁਹੇਲੀ। ਹੇ ਸਖੀ, ਹੇ ਸਹੇਲੀਏ, ਗਰਬ ਗਹੇਲੀ, ਤੂੰ ਮਾਣ ਦੇ ਵਿੱਚ ਗਰਸੀ ਹੋਈ ਐ, ਗਰਭ ਦੇ ਵਿੱਚ ਗਰਸੀ ਹੋਈ ਐ। ਸੁਣ ਸ਼ਾਹ ਕੀ ਇੱਕ ਬਾਤ। ਸ਼ਾਹ ਉਹ ਪਰਮਾਤਮਾ ਸੱਜਣ ਸੱਚਾ ਪਾਤਸ਼ਾਹ, ਜੋ ਸਾਰਿਆਂ ਦੇ ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ।
ਜਿਸ ਪਾਸ ਬੈਠਿਆਂ ਸੋਈਐ ਸਭਨਾ ਦਾ ਵੇਸਾਹ। ਉਸ ਸ਼ਾਹ ਦੀ ਬਾਤ ਸੁਣਨੀ ਹੈ, ਉਸ ਸ਼ਾਹ ਦੀ, ਉਸ ਪਰਮਾਤਮਾ ਪ੍ਰਭੂ ਦੀ ਸਿਫਤ ਸਲਾਹ। ਸੁਣ ਸ਼ਾਹ ਕੀ ਇੱਕ ਬਾਤ, ਸਿਰਫ ਉਸ ਵਾਹਿਗੁਰੂ ਦੀ ਸਿਫਤ ਸਲਾਹ ਇਹੀ ਸੁਣਨੀ ਹੈ ਤੇ ਇਹੀ ਕਰਨੀ ਹੈ। ਸੁਣ ਸ਼ਾਹ ਕੀ ਇੱਕ ਬਾਤ ਸੁਹੇਲੀ, ਇਹ ਮਾਨ ਦੇ ਵਿੱਚ ਗਰਸੀ ਹੋਈ ਸਖੀ ਸਹੇਲੀਏ, ਤੂੰ ਜਦੋਂ ਉਸ ਵਾਹਿਗੁਰੂ ਦੀ ਇੱਕ ਸਿਫਤ ਸਲਾਹ ਨੂੰ ਸੁਣੇਗੀ, ਉਸ ਵਾਹਿਗੁਰੂ ਦੀ ਸਿਫਤ ਸਲਾਹ ਕਰੇਂਗੀ, ਤਾਂ ਤੂੰ ਸੁਹੇਲੀ ਹੋ ਜਾਵੇਂਗੀ, ਤੇਰਾ ਜਨਮ ਸੁਹੇਲਾ ਹੋ ਜਾਏਗਾ, ਤੂੰ ਸੁੱਖਾਂ ਦੇ ਨਾਲ ਭਰ ਜਾਏਂਗੀ। ਜੋ ਮੈਂ ਬੇਦਨ ਸਾ ਕਿਸ ਆਖਾਂ ਮਾਈ, ਹਰ ਬਿਨ ਜੀਉ ਨਾ ਰਹੈ, ਕੈਸੇ ਰਾਖਾਂ ਮਾਈ। ਜੋ ਮੈਂ ਬੇਦਨ, ਜੋ ਮੇਰੇ ਦਿਲ ਦੇ ਵਿੱਚ ਪੀੜਾ ਹੈ, ਸਾ ਕਿਸ ਆਖਾਂ ਮਾਈ, ਮੈਂ ਉਹ ਆਪਣੀ ਦਿਲ ਦੀ ਪੀੜਾ ਮੈਂ ਕਿਸ ਨੂੰ ਆਖਾਂ। ਹਰ ਬਿਨ ਜੀਉ ਨਾ ਰਹੈ, ਉਸ ਪਰਮਾਤਮਾ ਤੋਂ ਬਿਨਾਂ ਮੇਰੀ ਇਹ ਜਿੰਦ ਨਹੀਂ ਰਹਿੰਦੀ, ਇਸ ਜਿੰਦ ਦੇ ਵਿੱਚ ਪ੍ਰਾਣ ਹੀ ਨਹੀਂ ਰਹਿੰਦੇ ਉਸ ਵਾਹਿਗੁਰੂ ਦੇ ਨਾਮ ਤੋਂ ਬਿਨਾਂ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਆਖਾਂ ਜੀਵਾਂ ਵਿਸਰੈ ਮਰ ਜਾਉ। ਮੈਂ ਉਸ ਵਾਹਿਗੁਰੂ ਦਾ ਨਾਮ ਆਖਦਾ ਹਾਂ ਤਾਂ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੋ ਜਾਂਦਾ ਹੈ, ਮੈਂ ਜੀਉ ਪੈਂਦਾ ਹਾਂ। ਪਰ ਜੇ ਉਹ ਵਾਹਿਗੁਰੂ ਮੈਨੂੰ ਵਿਸਰ ਜਾਂਦਾ ਹੈ, ਵਿਸਰੈ ਮਰ ਜਾਉ, ਉਸ ਵਾਹਿਗੁਰੂ ਦੇ ਵਿਸਰਨ ਦੇ ਨਾਲ ਮੇਰੇ ਉੱਤੇ ਵਿਕਾਰ ਹਾਵੀ ਹੋ ਜਾਂਦੇ ਹਨ ਅਤੇ ਮੇਰਾ ਜੋ ਆਤਮਿਕ ਜੀਵਨ ਹੈ ਬਰਬਾਦ ਹੋ ਜਾਂਦਾ ਹੈ। ਤੋ ਸਤਿਗੁਰੂ ਜੀ ਸਾਨੂੰ ਇੱਥੇ ਵੀ ਉਪਦੇਸ਼ ਕਰਦੇ ਹਨ, ਜੋ ਮੈਂ ਬੇਦਨ ਸਾ ਕਿਸ ਆਖਾਂ ਮਾਈ, ਹਰ ਬਿਨ ਜੀਉ ਨਾ ਰਹੈ ਕੈਸੇ ਰਾਖਾਂ ਮਾਈ। ਮੇਰਾ ਜੀਉ ਉਸ ਪਰਮਾਤਮਾ ਦੇ ਨਾਮ ਸਿਮਰਨ ਤੋਂ ਬਿਨਾਂ ਆਤਮਿਕ ਜੀਵਨ ਦੀ ਪ੍ਰਾਪਤੀ ਨਹੀਂ ਕਰਦਾ ਹੈ। ਕੈਸੇ ਰਾਖਾਂ ਮਾਈ, ਅਤੇ ਫਿਰ ਮੈਂ ਇਸ ਆਪਣੀ ਜਿੰਦ ਨੂੰ ਕਿਸ ਤਰ੍ਹਾਂ ਬਚਾਵਾਂ, ਕਿਸ ਤਰ੍ਹਾਂ ਰੱਖਾਂ? ਉਹ ਤਰੀਕਾ ਵਾਹਿਗੁਰੂ ਸਤਿਗੁਰੂ ਜੀ ਦੱਸਦੇ ਹਨ ਕਿ ਉਸ ਵਾਹਿਗੁਰੂ ਦੇ ਨਾਲ ਜੁੜ ਕੇ ਹੀ, ਉਸ ਵਾਹਿਗੁਰੂ ਦਾ ਸਿਮਰਨ ਕਰਕੇ ਹੀ ਇਹ ਜੋ ਬੇਦਨ ਹਿਰਦੇ ਦੀ ਪੀੜਾ ਹੈ, ਇਹ ਖਤਮ ਹੁੰਦੀ ਹੈ। ਰਹਾਉ। ਹਉ ਦੁਹਾਗਣ ਖਰੀ ਰਜ਼ਾਣੀ, ਗਿਆ ਸੁਜੋਬਨ ਧਨ ਪਛਤਾਣੀ। ਜਦੋਂ ਇਸ ਜੀਵ ਇਸਤਰੀ ਦਾ ਜੋਬਨ ਚਲਾ ਜਾਂਦਾ ਹੈ, ਇਹ ਜੋਬਨ ਹੀ ਉਸ ਵਾਹਿਗੁਰੂ ਦੇ ਨਾਲ ਮਿਲਾਪ ਕਰਾ ਸਕਦਾ ਸੀ, ਪਰ ਜਦੋਂ ਇਹ ਜੋਬਨ ਚਲਾ ਗਿਆ ਫਿਰ ਇਹ ਜੀਵ ਇਸਤਰੀ ਪਛਤਾਉਂਦੀ ਹੈ। ਇਸ ਜੋਬਨ ਦੇ ਕਰਕੇ ਹੀ ਪਤੀ ਦੇ ਨਾਲ ਮਿਲਾਪ ਹੁੰਦਾ ਹੈ, ਪਰ ਜਦੋਂ ਇਹ ਜੋਬਨ ਹੀ ਚਲਾ ਗਿਆ ਫਿਰ ਪਤੀ ਦੇ ਨਾਲ ਮਿਲਾਪ ਕਿਸ ਤਰ੍ਹਾਂ ਹੋ ਸਕਦਾ ਹੈ? ਦੁੱਧਾਂ ਥਣੀ ਨਾ ਆਵਈ ਫਿਰ ਹੋਏ ਨਾ ਮੇਲਾ। ਕਿ ਜਦੋਂ ਥਣਾਂ ਦੇ ਵਿੱਚ ਦੁੱਧ ਹੀ ਨਹੀਂ ਆਉਂਦਾ ਤਾਂ ਫਿਰ ਉਸ ਪਰਮ ਉਸ ਪਤੀ ਦੇ ਨਾਲ ਮਿਲਾਪ ਕਿਸ ਤਰ੍ਹਾਂ ਹੋ ਸਕਦਾ ਹੈ? ਅਰਥਾਤ ਜੋਬਨ ਤੱਕ ਹੀ ਉਸ ਪਤੀ ਨਾਲ ਮਿਲਾਪ ਹੈ, ਜੇ ਜੋਬਨ ਚਲਾ ਗਿਆ ਤਾਂ ਫਿਰ ਪਤੀ ਨਾਲ ਮਿਲਾਪ ਨਹੀਂ ਹੋ ਸਕਦਾ। ਇਸ ਲਈ ਸਤਿਗੁਰੂ ਜੀ ਕਹਿੰਦੇ ਹਨ ਕਿ ਇਹ ਜੋ ਬੇੜਾ ਹੈ, ਇਸ ਨੂੰ ਸਮੇਂ ਸਿਰ ਬੰਨ੍ਹ ਲਿਆ ਜਾਵੇ। ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਜਦੋਂ ਬੇੜੇ ਨੂੰ ਬੰਧਨ ਦਾ ਟਾਈਮ ਸੀ, ਬੇੜਾ ਤਿਆਰ ਕਰਨ ਦਾ ਟਾਈਮ ਸੀ, ਬੇੜਾ ਕਿਹੜਾ? ਨਾਮ ਦਾ ਬੇੜਾ। ਉਸ ਵੇਲੇ ਇਸ ਨਾਮ ਨੂੰ, ਇਸ ਨਾਮ ਦੇ ਨਾਲ ਨਹੀਂ ਜੁੜਿਆ, ਇਸ ਨਾਮ ਦਾ ਬੇੜਾ ਨਹੀਂ ਤਿਆਰ ਕੀਤਾ। ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਜਦੋਂ ਇਹ ਸਰੋਵਰ ਭਰ ਕੇ, ਵਿਕਾਰਾਂ ਦੇ ਨਾਲ ਭਰ ਕੇ ਉਛਲਣ ਲੱਗ ਪਿਆ, ਫਿਰ ਤਰਨਾ ਜੋ ਹੈ ਉਹ ਮੁਸ਼ਕਲ ਹੋ ਜਾਂਦਾ ਹੈ। ਤੋ ਸਤਿਗੁਰੂ ਜੀ ਸਾਨੂੰ ਇੱਥੇ ਵੀ ਉਪਦੇਸ਼ ਕਰਦੇ ਹਨ, ਗਿਆ ਸੁਜੋਬਨ ਧਨ ਪਛਤਾਣੀ। ਜਦੋਂ ਇਸਤਰੀ ਦਾ ਜੋਬਨ ਚਲਾ ਗਿਆ, ਜਿਸ ਜੋਬਨ ਦੇ ਕਾਰਨ ਉਸ ਵਾਹਿਗੁਰੂ ਦੇ ਨਾਲ ਮਿਲਾਪ, ਪਤੀ ਨਾਲ ਮਿਲਾਪ ਹੋਣਾ ਸੀ, ਫਿਰ ਇਹ ਪਛਤਾਉਂਦੀ ਹੈ। ਹਉ ਦੁਹਾਗਣ ਖਰੀ ਰਜ਼ਾਣੀ, ਦੁਹਾਗਣ, ਭੈੜੇ ਭਾਗਾਂ ਵਾਲੀ। ਇਸ ਕਰਕੇ ਕਿਉਂਕਿ ਮੇਰਾ ਪਤੀ ਦੇ ਨਾਲ ਮਿਲਾਪ ਨਹੀਂ ਹੁੰਦਾ, ਮੇਰਾ ਜੋਬਨ ਹੀ ਚਲਾ ਗਿਆ ਜਿਸ ਨੇ ਕਿ ਉਸ ਪਤੀ ਦੇ ਨਾਲ ਮਿਲਾਪ ਕਰਾਣਾ ਸੀ, ਇਸ ਕਰਕੇ ਮੈਂ ਦੁਹਾਗਣ, ਭੈੜੇ ਭਾਗਾਂ ਵਾਲੀ ਹਾਂ। ਖਰੀ ਰੰਜ਼ਾਣੀ, ਅਤੇ ਬਹੁਤ ਹੀ ਦੁਖੀ ਹੋ ਰਹੀ ਹਾਂ। ਤੂੰ ਦਾਨਾ ਸਾਹਿਬ ਸਿਰ ਮੇਰਾ, ਖਿਜਮਤ ਕਰੀ ਜਨ ਬੰਦਾ ਤੇਰਾ। ਤੂੰ ਦਾਨਾ ਸਾਹਿਬ ਸਿਰ ਮੇਰਾ, ਏ ਵਾਹਿਗੁਰੂ ਤੂੰ ਮੇਰੇ ਸਿਰ ਦੇ ਉੱਤੇ ਮਾਲਕ ਹੈ, ਸਾਹਿਬ ਮਾਲਕ। ਤੂੰ ਦਾਨਾ ਅਤੇ ਤੂੰ ਸਾਰੇ ਦਿਆਂ ਦਿਲਾਂ ਦੀਆਂ ਜਾਣਨ ਵਾਲਾ ਹੈ, ਤੂੰ ਸਭ ਕੁਝ ਜਾਣਦਾ ਹੈ ਕਿਉਂਕਿ ਤੂੰ ਅੰਤਰਜਾਮੀ ਹੈ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਅੰਤਰਜਾਮੀ ਸਭ ਬਿਦ ਜਾਣੈ ਤਾਂ ਕਿਸ ਪੈ ਆਖ ਸੁਨਾਈਐ। ਉਹ ਅੰਤਰਜਾਮੀ ਸਾਰਿਆਂ ਦੇ ਦਿਲਾਂ ਦੀਆਂ ਜਾਣਦਾ ਹੈ, ਤੇ ਫਿਰ ਉਸ ਵਾਹਿਗੁਰੂ ਨੂੰ ਛੱਡ ਕੇ ਕਿਸੇ ਹੋਰ ਦੇ ਅੱਗੇ ਕਿਉਂ ਅਰਦਾਸ ਕਰੀਏ, ਕਿਸੇ ਹੋਰ ਦੇ ਅੱਗੇ ਕਿਉਂ ਆਪਣੀ ਬਿਰਥਾ ਸੁਣਾਈਏ। ਤੂੰ ਦਾਨਾ ਸਾਹਿਬ ਸਿਰ ਮੇਰਾ, ਖਿਜਮਤ ਕਰੀ ਜਨ ਬੰਦਾ ਤੇਰਾ। ਮੇਰੀ ਇਹ ਇੱਛਾ ਹੈ, ਮੇਰੀ ਇਹੀ ਚਾਹਤ ਹੈ, ਖਿਜਮਤ ਕਰੀ, ਖਿਜਮਤ ਖਿਦਮਤ, ਅਰਥਾਤ ਮੈਂ ਹੇ ਵਾਹਿਗੁਰੂ ਤੇਰੀ ਸੇਵਾ ਕਰਾਂ, ਜਨ ਅਤੇ ਤੇਰਾ ਦਾਸ ਬਣ ਕੇ ਰਵਾਂ, ਬੰਦਾ ਤੇਰਾ ਅਤੇ ਤੇਰਾ ਸਦਾ ਲਈ ਗੁਲਾਮ ਬਣ ਜਾਵਾਂ। ਭਣਤ ਨਾਨਕ ਆਂਦੇਸਾ ਏਹੀ, ਬਿਨ ਦਰਸ਼ਨ ਕੈਸੇ ਰਵੋ ਸਨੇਹੀ। ਭਣਤ ਆਖਣਾ ਕਹਿਣਾ, ਨਾਨਕ ਨਾਨਕ ਗੁਰੂ ਸਾਹਿਬ ਕਹਿ ਰਹੇ ਹਨ, ਆਂਦੇਸਾ ਏਹੀ, ਇਹੀ ਮੈਨੂੰ ਅੰਦੇਸਾ ਹੈ, ਇਹੀ ਮੈਨੂੰ ਚਿੰਤਾ ਹੈ, ਬਿਨ ਦਰਸ਼ਨ, ਕਿ ਉਸ ਵਾਹਿਗੁਰੂ ਦੇ ਦਰਸ਼ਨ ਤੋਂ ਬਿਨਾਂ ਮੈਂ ਕਿਸ ਤਰ੍ਹਾਂ ਜੀਵਾਂਗੀ, ਉਸ ਦੇ ਦਰਸ਼ਨ ਤੋਂ ਬਿਨਾਂ ਮੈਂ ਜੀਵਨ ਪ੍ਰਾਪਤ ਹੀ ਨਹੀਂ ਕਰ ਸਕਦੀ। ਕੈਸੇ ਰਵੋ ਸਨੇਹੀ, ਸਨੇਹੀ ਉਹ ਜੋ ਵਾਹਿਗੁਰੂ ਸਨੇਹ ਕਰਨ ਵਾਲਾ ਹੈ, ਜੋ ਸਾਰਿਆਂ ਨਾਲ ਪਿਆਰ ਕਰਦਾ ਹੈ, ਅਤੇ ਮੈਂ ਉਸ ਵਾਹਿਗੁਰੂ ਨੂੰ ਜੋ ਸਨੇਹ ਕਰਨ ਵਾਲਾ ਸਾਰਿਆਂ ਨਾਲ ਪਿਆਰ ਕਰਦਾ ਹੈ, ਮੈਂ ਕਿਸ ਤਰ੍ਹਾਂ ਉਸ ਦੇ ਨਾਲ ਮਿਲਾਪ ਕਰ ਲਵਾਂ। ਤੋ ਸਤਿਗੁਰੂ ਜੀ ਸਾਨੂੰ ਇਸ ਸ਼ਬਦ ਦੇ ਵਿੱਚ ਉਪਦੇਸ਼ ਕਰਦੇ ਹਨ ਕਿ ਜਦੋਂ ਤੱਕ ਇਸ ਸਰੀਰ ਦੇ ਵਿੱਚ ਜੋਬਨ ਹੈ, ਉਦੋਂ ਤੱਕ ਅਸੀਂ ਉਸ ਵਾਹਿਗੁਰੂ ਦੇ ਨਾਲ ਨਹੀਂ ਜੁੜਦੇ। ਜਦੋਂ ਬੁਢੇਪਾ ਆ ਜਾਂਦਾ ਹੈ, ਫਿਰ ਉਸ ਦੇ ਨਾਲ ਜੁੜਨਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ। ਇਸੇ ਕਰਕੇ ਸਤਿਗੁਰੂ ਜੀ ਦਾ ਉਪਦੇਸ਼ ਹੈ, ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਅਬ ਨਾ ਭਜਸ ਭਜਸ ਕਬ ਭਾਈ, ਆਵੈ ਅੰਤ ਨਾ ਭਜਿਆ ਜਾਈ। ਇਸ ਕਰਕੇ ਹੁਣ ਹੀ ਉਸ ਵਾਹਿਗੁਰੂ ਦੇ ਨਾਲ ਜੁੜੀਏ, ਤਾਂ ਜੋ ਉਸ ਵਾਹਿਗੁਰੂ ਦੇ ਗੁਣ ਗਾ ਕੇ ਆਪਣਾ ਜਨਮ ਜੋ ਹੈ ਸਫਲਾ ਕਰ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।